Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। V M Goyal ਜੀ ਦੀ welcome ceremony ਹੋਈ ਸ਼ਾਨੋ ਸ਼ੌਕਤ ਨਾਲ ਸੰਪੰਨ। G M T coordinator ਸ਼੍ਰੀ ਰਾਜੀਵ ਵਿਗ ਜੀ ਨੇ ਆਪਣੇ ਸਾਥੀਆਂ ਨਾਲ V M Goyal ਜੀ ਦਾ ਜੱਫੀ ਪਾ ਕੇ ਕੀਤਾ ਸਵਾਗਤ। Lion V M Goyal district governor ਅਤੇ ਉਹਨਾਂ ਦੀ ਧਰਮ ਪਤਨੀ ਲਾਇਨ ਲੇਡੀ ਸ਼੍ਰੀ ਮਧੂ ਗੋਇਲ ਜੀ ਦਾ ਲਾਇਨ ਮੈਂਬਰਾਂ ਵੱਲੋਂ ਨਵੇਂ ਵਿਆਹੇ ਜੋੜੇ ਵਾਂਗ ਬੈਂਡ ਵਾਜੇ ਦੀ ਤਾਲ ਤੇ ਨੱਚਦੇ ਟੱਪਦੇ ਕੀਤਾ ਸਵਾਗਤ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਤੇ ਲਾਇਨ ਮੈਂਬਰ ਸ਼੍ਰੀ ਯਸ਼ਪਾਲ ਚੌਹਾਨ ਜੀ ਵੱਲੋਂ ਆਪਣੇ ਸਾਥੀਆਂ ਨਾਲ ਤਿੰਨ ਸੌ ਇਕੱਲੀ ਡੀ ਦੇ ਡਿਸਟ੍ਰਿਕਟ ਗਵਰਨਰ ਸ਼੍ਰੀ V M Goyal ਜੀ ਅਤੇ V D G ਦੋ ਸ਼੍ਰੀ ਰਾਜੀਵ ਖੋਸਲਾ ਦਾ ਸਿਰੋਪਾ ਅਤੇ ਮਾਲਾ ਪਾ ਕੇ ਕੀਤਾ ਸਨਮਾਨ। ਤਾਲੀਆਂ ਦੀ ਗੜਗੜਾਹਟ 'ਚ ਅੱਜ ਦੇ ਮੁੱਖ ਮਹਿਮਾਨ ਮਿਸਟਰ ਗੋਇਲ ਅਤੇ ਮਿਸਿਸ ਗੋਇਲ ਆਪਣੀ ਕੁਰਸੀ ਤੇ ਹੋਏ ਵਿਰਾਜਮਾਨ ਅਤੇ ਉਹਨਾਂ ਦੇ ਨਾਲ ਹੀ V D G ਦੋ ਮਿਸਟਰ ਖੋਸਲਾ ਤੇ ਮਿਸਿਸ ਖੋਸਲਾ ਦੇ ਨਾਲ ਬਾਕੀ ਲਾਇਨ ਅਹੁਦੇਦਾਰਾਂ ਵੀ ਹੋਏ ਸਟੇਜ ਤੇ ਵਿਰਾਜਮਾਨ। ਅੱਜ ਦੇ ਇਸ ਪ੍ਰੋਗਰਾਮ ਵਿੱਚ ਪੂਰੇ ਡਿਸਟ੍ਰਿਕਟ ਤਿੰਨ ਸੌ ਇਕੱਲੀ ਡੀ ਦੀਆਂ ਕਲੱਬਾਂ ਹਾਜ਼ਰ ਸਨ ਅਤੇ ਅੱਜ ਦੀ ਇਸ welcome ceremony 'ਚ ਜਿੱਥੇ ਲਾਇਨ ਮੈਂਬਰਾਂ ਦੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ, ਉੱਥੇ ਹੀ ਲਾਇਨ ਲੇਡੀਜ਼ ਵੱਲੋਂ ਵੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਗਿਆ। ਅੱਜ ਦੇ ਮੁੱਖ ਮਹਿਮਾਨ ਸ਼੍ਰੀ V M Goyal district governor ਤਿੰਨ ਸੌ ਇਕੱਲੀ ਡੀ ਜੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਮੈਂ ਧੰਨਵਾਦ ਕਰਦਾ ਹਾਂ ਸਾਰੇ ਲਾਇਨ ਮੈਂਬਰਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਦਿੱਤਾ ਹੈ, ਜਿਹੜੇ ਅੱਜ ਇੰਨੀ ਦੂਰੋਂ ਦੂਰੋਂ ਮੇਰਾ ਸਵਾਗਤ ਕਰਨ ਲਈ ਆਏ ਹਨ। ਮੈਂ ਵਾਅਦਾ ਕਰਦਾ ਹਾਂ ਤੁਹਾਡੇ ਸਾਰਿਆਂ ਨਾਲ, ਮੈਂ ਡਿਸਟ੍ਰਿਕਟ ਤਿੰਨ ਸੌ ਇਕੱਲੀ ਡੀ ਦਾ ਨਾਮ ਤੁਹਾਡੇ ਸਭ ਦੇ ਸਹਿਯੋਗ ਨਾਲ ਹਮੇਸ਼ਾ ਅਵਲ ਸਥਾਨ ਤੇ ਰੱਖਾਂਗਾ। ਗੋਇਲ ਸਾਹਿਬ ਨੇ ਕਿਹਾ ਕਿ G M T coordinator ਸ਼੍ਰੀ ਰਾਜੀਵ ਵਿਗ ਜੀ ਨੇ ਮੇਰੇ ਲਈ ਜੋ ਵੀ ਕੀਤਾ ਹੈ, ਮੈਂ ਹਮੇਸ਼ਾ ਉਹਨਾਂ ਦਾ ਰਿਣੀ ਰਵਾਂਗਾ ਅਤੇ ਆਪਣੀ ਗਵਰਨਰਸ਼ਿਪ 'ਚ ਮੈਂ ਜੋ ਵੀ ਉਹਨਾਂ ਲਈ ਕਰ ਸਕਦਾ ਹੋਵਾਂਗਾ, ਮੈਂ ਉਹ ਜ਼ਰੂਰ ਕਰਾਂਗਾ।
ਡਿਸਟ੍ਰਿਕਟ ਦੇ ਤੁਸੀਂ ਮੈਨੂੰ ਦੇ ਕੇ ਮੈਨੂੰ ਮਾਣ ਬਖਸ਼ਿਆ ਚਾਹੁੰਦਾ।
ਅੱਜ ਦੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ ਲਾਇਨ ਕਲੱਬਾਂ ਦੇ ਅਹੁਦੇਦਾਰਾਂ ਨੂੰ ਲਾਇਨ ਸਰਟੀਫਿਕੇਟ, ਲਾਇਨ ਪਿੰਨ ਅਤੇ ਮਾਲਾ ਪਹਿਨਾ ਕੇ ਸਨਮਾਨਿਤ ਵੀ ਕੀਤਾ ਗਿਆ। ਬਟਾਲਾ ਵਾਸੀਆਂ ਲਈ ਲਾਇਨਸ ਕਲੱਬਾਂ ਲੈ ਕੇ ਆ ਰਹੀਆਂ ਹਨ ਵੱਡਾ ਤੋਹਫਾ, ਜਿਸ ਨਾਲ ਬਟਾਲੇ ਦੀ ਨੁਹਾਰ 'ਚ ਹੋਵੇਗਾ ਹੋਰ ਵੀ ਵਾਧਾ। ਆਓ ਸੁਣਦੇ ਹਾਂ ਕੀ ਲੈ ਕੇ ਆ ਰਹੀਆਂ ਹਨ ਬਟਾਲਾ ਵਾਸੀਆਂ ਲਈ, ਉਹਨਾਂ ਦੇ ਮੂੰਹੋਂ ਹੀ ਉਹਨਾਂ ਦੀ ਜ਼ੁਬਾਨੀ।
ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਡਿਸਟ੍ਰਿਕਟ ਗਵਰਨਰ ਦੇ ਅਹੁਦੇ ਨਾਲ ਤੁਹਾਨੂੰ ਨਿਵਾਜ਼ਿਆ ਗਿਆ ਹੈ ਤੇ ਅਮਰੀਕਾ 'ਚ ਔਰਲੈਂਡੋ 'ਚ ਸਹੁੰ ਚੁੱਕ ਤੋਂ ਬਾਅਦ ਤੁਹਾਡਾ ਅੱਜ ਘਰ ਵਾਪਸੀ ਸਮਾਗਮ ਹੋਇਆ। ਕਿੱਦਾਂ ਦੇਖਦੇ ਹੋ ਕਿ ਲਾਇਨ ਲੀਡਰਸ ਵੱਲੋਂ ਕਿੰਨਾ ਸੋਹਣਾ ਸਵਾਗਤ ਕੀਤਾ ਗਿਆ ਤੁਹਾਡਾ?
ਬਹੁਤ ਹੀ ਸੋਹਣਾ ਸਵਾਗਤ ਕੀਤਾ ਗਿਆ ਹੈ ਔਰ ਮੈਂ ਇਸ ਸਵਾਗਤ ਵਾਸਤੇ ਸਾਰੇ ਹੀ ਆਪਣੇ ਪਾਸਟ ਇੰਟਰਨੈਸ਼ਨਲ ਆਫੀਸਰਸ ਜਿਹੜੇ ਅੱਜ ਉਹਨਾਂ ਨੇ ਆ ਕੇ ਇੱਥੇ ਸਾਰਾ ਮੈਨੇਜ ਕੀਤਾ ਹੈ, ਖਾਸ ਕਰਕੇ ਲਾਇਨ ਰਜੀਵ ਜੀ ਕੁਕਰੇਜਾ ਜੀ ਦਾ, ਲਾਇਨ ਦਵਿੰਦਰਪਾਲ ਅਰੋੜਾ ਜੀ ਦਾ, ਲਾਇਨ ਕਾਲਰਾ ਜੀ ਦਾ, ਲਾਇਨ ਸਿੰਗਲਾ ਜੀ ਦਾ, ਲਾਇਨ ਸਾਡੇ ਨਾਲ ਸੁਦੀਪ ਗਰਗ ਜੀ ਦਾ ਔਰ ਲਾਇਨ ਅ, ਹ- ਹਰੀਸ਼ ਬੰਗਾ ਜੀ ਦਾ, ਲਾਇਨ ਜੀ ਐਸ ਸੇਠੀ ਜੀ ਦਾ। ਅੱਜ ਸਾਰੇ ਹੀ ਪਾਸਟ ਇੰਟਰਨੈਸ਼ਨਲ ਆਫੀਸਰਸ ਆਏ ਨੇ। ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਆ ਕੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਸਕਸੈਸਫੁਲ ਕੀਤਾ ਹੈ। ਔਰ ਉਹਦੇ ਨਾਲ ਨਾਲ ਜਿਹੜੇ ਸਾਡੇ ਇਮੀਡੀਏਟ ਪਾਸਟ ਜਿਹੜੇ ਸਾਡੇ ਹੈਗੇ ਨੇ ਗਵਰਨਰ ਸਾਹਿਬ ਔਰ ਉਹ ਸਾਡੇ ਵਾਈਸ ਮਲਟੀਪਲ ਕੌਂਸਲ ਚੇਅਰਮੈਨ ਵੀ ਨੇ, ਲਾਇਨ ਰਿਚਪਾਲ ਸਿੰਘ ਬੱਚਾ ਜੀ, ਜਿਨ੍ਹਾਂ ਨੇ ਪਿਛਲੇ ਸਾਲ ਨਵੇਂ ਰਿਕਾਰਡਸ ਬਣਾਏ ਨੇ, ਅੱਜ ਉਹ ਵੀ ਇੱਥੇ ਪ੍ਰੈਜ਼ੈਂਟ ਸਨ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਸਮਾਂ ਕੱਢ ਕੇ ਆਏ ਨੇ। ਸਾਡੇ ਵਿੱਚ ਅੱਜ ਅ, ਅ, ਪਠਾਨਕੋਟ ਤੋਂ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਐਸ ਕੇ ਪੁੰਜੀ ਵੀ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਸਮਾਂ ਕੱਢ ਕੇ ਆਏ ਨੇ ਔਰ ਉਹਨਾਂ ਨੇ ਆ ਕੇ ਇਸ ਸਾਰਾ ਪ੍ਰੋਗਰਾਮ ਨੂੰ ਬਹੁਤ ਅੱਛੀ ਤਰ੍ਹਾਂ ਸਾਰਾ ਮੈਨੇਜ ਕੀਤਾ ਹੈ ਔਰ ਸਕਸੈਸਫੁਲ ਬਣਾਇਆ ਹੈ।
ਸਰ, ਜਿੱਥੇ ਲਾਇਨ ਮੈਂਬਰਸ ਆਏ ਨੇ, ਉੱਥੇ ਲਾਇਨ ਲੇਡੀਜ਼ ਵੀ ਆਏ ਨੇ। ਤੁਹਾਡੇ ਨਾਲ ਵੀ ਤੁਹਾਡੇ ਲਾਇਨ ਫਸਟ ਲੇਡੀ ਤੁਹਾਡੇ ਨਾਲ ਆਏ ਸੀ। ਸਰ, ਕਿੱਦਾਂ ਦੇਖਦੇ ਹੋ ਨਾਲ ਕਿ ਲਾਇਨ ਲੇਡੀਜ਼ ਦਾ ਵੀ ਕਿੰਨਾ ਉਤਸ਼ਾਹ ਵੱਧ ਰਿਹਾ ਲਾਇਨਿਜ਼ਮ 'ਚ?
ਇਹ ਗੱਲ ਬਹੁਤ ਹੀ ਜ਼ਰੂਰੀ ਹੈ। ਉੱਥੇ ਸਾਨੂੰ ਦੱਸੀ ਗਈ ਹੈ ਕਿ ਡਾਈਵਰਸਿਫਿਕੇਸ਼ਨ ਕਰਨੀ ਹੈ ਅਸੀਂ ਸਾਰੇ ਵਰਲਡ 'ਚ। ਉਹਦੇ 'ਚ ਅਸੀਂ ਲੇਡੀਜ਼ ਨੂੰ ਇਨਵੋਲਵ ਕਰਨਾ ਹੈ ਔਰ ਉਹਦੇ ਬਾਅਦ ਅਸੀਂ ਆਪਣੇ ਯੂਥ ਨੂੰ ਇਨਵੋਲਵ ਕਰਨਾ ਹੈ। ਡਾਈਵਰਸਿਫਿਕੇਸ਼ਨ ਦੇ ਨਾਲ ਜਾਤੀਵਾਦ ਵੀ ਹੈ, ਧਰਮਵਾਦ ਵੀ ਹੈ, ਜਿਹੜਾ ਕਿ ਲਾਇਨਿਜ਼ਮ 'ਚ ਨਹੀਂ ਹੈ, ਲੇਕਿਨ ਜਿਹੜੇ ਸਾਡੇ ਲੇਡੀਜ਼ ਔਰ ਪਲੱਸ ਸਾਡੇ ਬੱਚੇ ਹੈ, ਉਹਨਾਂ ਨੂੰ ਵੀ ਅਸੀਂ ਲਾਇਨਿਜ਼ਮ 'ਚ ਲਿਆਉਣਾ ਹੈ ਤਾਂ ਕਿ ਜਿਹੜਾ ਲਾਇਨਿਜ਼ਮ ਹੈ ਉਹ ਹੋਰ ਬੁਲੰਦੀਆਂ ਤੇ ਪਹੁੰਚੇ ਔਰ ਉਹ ਲੇਡੀਜ਼ ਜਿਹੜੀਆਂ ਨੇ ਉਹ ਵੀ ਵੱਧ ਤੋਂ ਵੱਧ ਪ੍ਰੋਜੈਕਟਸ ਕਰਨ ਔਰ ਲੇਡੀਜ਼ ਦੇ ਅਪਲਿਫਟਮੈਂਟ ਬਸ ਉਹ ਜਿਹੜੀ ਸਾਡਾ ਯੂਥ ਹੈ, ਜੋ ਅੱਜ ਯੂਥ ਦੀ ਅੱਜ ਹਾਲਾਤ ਹੈ, ਉਹਨੂੰ ਵੀ ਚੇਂਜ ਕਰਨ ਵਾਸਤੇ ਯੂਥ ਨੂੰ ਵੀ ਅੱਗੇ ਲਿਆਉਣਾ ਬਹੁਤ ਜ਼ਰੂਰੀ ਹੈ ਸਰ।
ਸਰ, ਲਾਇਨ ਰਜੀਵ ਵਿਗ ਜੀ ਦਾ ਕਿਵੇਂ ਧੰਨਵਾਦ ਕਰਦੇ ਹੋ? ਕਿਉਂਕਿ ਬਟਾਲੇ ਦੀ ਜਿੱਦਾਂ ਤੁਸੀਂ ਆਨ ਬਾਨ ਸ਼ਾਨ ਹੋ ਤੇ ਬਟਾਲੇ ਦੇ ਉਹ ਤੁਹਾਡੇ ਮਤਲਬ ਤੁਹਾਡੇ ਬੱਚੇ ਵਾਂਗ ਹੈਗੇ ਨੇ, ਤੁਹਾਡੇ ਨਾਲ ਚਾ- ਹਰ ਵਕਤ ਚੱਲਦੇ ਨੇ। ਉਹਨਾਂ ਦਾ ਕਿਵੇਂ ਧੰਨਵਾਦ ਕਰਦੇ ਹੋ?
ਮੈਂ ਸੱਚੇ ਦਿਲ ਤੋਂ, ਸੱਚ- ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਉਹ ਬਿਲਕੁਲ ਮੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਨੇ ਔਰ ਮੇਰੇ ਕੋਲੋਂ ਵੀ ਅੱਜ ਡਿਸਟ੍ਰਿਕਟ ਗਵਰਨਰ ਜੋ ਵੀ ਪੋਸੀਬਲ ਹੋਏਗਾ, ਮੈਂ ਉਹਨਾਂ ਵਾਸਤੇ ਜੋ ਅੱਜ ਉਹ ਮੇਰੇ ਵਾਸਤੇ ਕਰ ਰਹੇ ਨੇ, ਮੈਂ ਵੀ ਉਹ ਉਹਨੂੰ ਰੀਪੇ ਕਰ ਸਕਾਂ ਆਉਣ ਵਾਲੇ ਸਮੇਂ ਦੇ ਵਿੱਚ, ਇਹ ਮੇਰੇ ਮਨ 'ਚ ਬਹੁਤ ਖਾਹਿਸ਼ ਹੈ ਔਰ ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਆਪਣੀ ਸਾਰੀ ਟੀਮ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਸਕਸੈਸਫੁਲ ਕੀਤਾ ਹੈ, ਮੇਰੇ ਪ੍ਰੈਜ਼ੀਡੈਂਟ ਨਾਲ ਰਕੇਸ਼ ਅ, ਅਗਰਵਾਲ ਜੀ ਵੀ ਮੇਰੇ ਨਾਲ ਬੈਠੇ ਨੇ ਔਰ ਉਹ ਅ, ਸਾਡੇ ਜਿਹੜੇ ਡਿਸਟ੍ਰਿਕਟ ਦੇ ਡੀਸੀ ਟੀ ਨੇ, ਟ੍ਰੈਜ਼ਰਰ ਨੇ, ਔਰ ਲਾਇਨ ਜਸਵੰਤ ਪਠਾਨੀਆ ਜੀ ਜਿਹੜੇ ਸਵੇਰੇ ਲੈਣ ਵਾਸਤੇ ਵੀ ਗਏ ਸੀ, ਲਾਇਨ ਆਪਣਾ ਵਿਪਨਪੁਰੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਖਾਸ ਕਰਕੇ ਧੰਨਵਾਦ ਕਰਾਂਗਾ ਲਾਇਨ ਆਪਣਾ ਬਲਬੀਰ ਅ, ਚਿੰਗਾਰੀ ਜੀ ਦਾ, ਬੱਬਰ ਜੀ ਦਾ, ਜਿਹੜੇ ਧਾਰੀਵਾਲ ਤੋਂ ਨੇ ਔਰ ਡਿਸਟ੍ਰਿਕਟ ਪੀਆਰਓ ਨੇ। ਔਰ ਅੱਜ ਜਿਹੜੀ ਖਾਸ ਅੱਜ ਮਿਸਿੰਗ ਵਾਲੀ ਜਿਹੜੀ ਗੱਲ ਸੀ ਕਿ ਜਿਹੜੇ ਡੀਸੀਐਸ ਨੇ, ਉਹ ਅੱਜ ਯੂ ਐਸ ਏ ਤੋਂ ਚੱਲੇ ਨੇ, ਉਹਨਾਂ ਨੇ ਕੱਲ੍ਹ ਸ਼ਾਮ ਨੂੰ ਪਹੁੰਚਣਾ, ਲਾਇਨ ਪਦਮ ਕੋਹਲੀ ਜੀ ਨੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੀ ਟੀਮ ਦਾ ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਨੂੰ ਸਕਸੈਸਫੁਲ ਕੀਤਾ ਹੈ, ਆਪਣੇ ਰੀਜਨ ਚੇਅਰਪਰਸਨ ਦਾ, ਆਪਣੇ ਜ਼ੋਨ ਚੇਅਰਪਰਸਨ ਦਾ, ਆਪਣੇ ਡਿਸਟ੍ਰਿਕਟ ਚੇਅਰਪਰਸਨ ਦਾ, ਆਪਣੇ ਸਾਰੇ ਹੀ ਕਲੱਬ ਪ੍ਰੈਜ਼ੀਡੈਂਟਸ ਜਿਹੜੇ ਇੱਥੇ ਆਏ ਨੇ ਉਹਨਾਂ ਦਾ। ਔਰ ਇੱਕ ਪ੍ਰੋਜੈਕਟ ਜਿਹੜਾ ਹੈ ਸਾਡਾ ਪੈਂਡਿੰਗ ਚੱਲ ਰਿਹਾ ਹੈ, ਉਹ ਸਾਨੂੰ ਸ਼ਾਇਦ ਸਵੇਰੇ ਉਹਦੀ ਪਰਮਿਸ਼ਨ ਮਿਲ ਜਾਏ ਕਮਿਸ਼ਨਰ ਸਾਹਿਬ ਵੱਲੋਂ। ਤੇ ਬਟਾਲੇ 'ਚ ਅਸੀਂ ਘੰਟਾ ਘਰ ਚੌਂਕ, ਜਿਹੜਾ ਕਿ ਗਾਂਧੀ ਚੌਂਕ ਹੈ, ਉੱਥੇ ਸਾਡਾ ਘੰਟਾ ਮਤਲਬ ਆ ਚੁੱਕੀ ਹੈ, ਵਾਚਿਸ ਤਿੰਨ ਸਾਈਡਾਂ ਤੇ ਲੱਗਣੀਆਂ ਨੇ ਔਰ ਉਹਦੇ ਥੱਲੇ ਦਾ ਜਿਹੜਾ ਪੂਰਾ ਪੂਰਾ ਜਿਹੜੀ ਬੈਲਟ ਹੈ ਉਹ ਵੀ ਆ ਚੁੱਕੀ ਹੈ। ਉਹ ਵੀ ਅਸੀਂ ਜਲਦੀ ਤੋਂ ਜਲਦੀ ਇੰਸਟਾਲ ਕਰ ਦੇਣੀ ਹੈ ਬਟਾਲੇ 'ਚ। ਔਰ ਮੈਨੂੰ ਨਰੇਸ਼ ਜੀ ਨੇ ਉੱਥੇ ਇੰਸਟਰਕਟ ਕਰਕੇ ਭੇਜਿਆ ਹੈ ਕਿ ਜਿਸ ਤਰ੍ਹਾਂ ਪਰਮਿਸ਼ਨ ਮਿਲਦੀ ਹੈ, ਕੋਸ਼ਿਸ਼ ਕਰੋ ਕਿ ਦਸ ਦਿਨਾਂ ਦੇ ਵਿੱਚ ਲੱਗ ਜਾਏ, ਤਾਂ ਕਿ ਜਦੋਂ ਅ, ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਆਉਣ, ਅਸੀਂ ਉਹਨਾਂ ਕੋਲ ਉਹਦਾ ਵੀ ਉਦਘਾਟਨ ਕਰਾ ਸਕੀਏ। ਇਹਦੇ ਨਾਲ ਨਾਲ ਅੱਜ ਮੈਂ ਸਾਰਿਆਂ ਔਰ ਖਾਸ ਕਰਕੇ ਤੁਹਾਨੂੰ ਪਰਸੀ ਔਰ ਤੁਹਾਨੂੰ ਸੋਨੂ ਜੀ ਵੀ ਧੰਨਵਾਦ ਹੈ, ਤੁਸੀਂ ਆ ਕੇ ਇਸ ਪ੍ਰੋਗਰਾਮ ਨੂੰ ਕਵਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਰ।
ਵਾਪਸ ਆਉਣ ਤੇ ਬਹੁਤ ਬਹੁਤ welcome ਕਰਦਾ ਤੇ ਅਸੀਂ ਸਮਝਦੇ ਹਾਂ ਕਿ ਇਹੋ ਜਿਹੀ ਸ਼ਖਸੀਅਤ ਜਿਹੜੀ ਡਿਸਟ੍ਰਿਕਟ ਨੂੰ ਮਿਲੀ ਹੈ, ਐ- ਇਸ ਸਾਲ ਵੀ ਅਸੀਂ ਬਹੁਤ ਅੱਛੇ ਟਾਰਗੇਟ ਪੂਰੇ ਕਰਾਂਗੇ ਸਾਰੇ ਜੋ ਸਾਨੂੰ ਇੰਟਰਨੈਸ਼ਨਲ ਤੋਂ ਮਿਲੇ ਨੇ। ਡਿਸਟ੍ਰਿਕਟ ਨੂੰ ਜੋ ਸਾਡੇ ਟਾਰਗੇਟ ਮਿਲੇ ਨੇ, ਉਹਦੀ ਉਹਦੇ ਵਾਸਤੇ ਕੰਮ ਸ਼ੁਰੂ ਹੋ ਗਿਆ। ਗਵਰਨਰ ਸਾਹਿਬ ਦੇ ਨੂੰ ਚਾਰ ਕਲੱਬ ਦਾ ਟਾਰਗੇਟ ਮਿਲਿਆ ਸੀ ਇਮੀਡੀਏਟ ਬਣਾਉਣ ਦਾ, ਚਾਰ ਕਲੱਬ ਉਹਨਾਂ ਨੇ ਬਣਾ ਦਿੱਤੀਆਂ ਤੇ ਐਮਜੀਐਫ ਦਾ ਇਕੱਤਰ ਐਮਜੀਐਫ ਬਣਾਉਣੇ ਆ। ਸਾਡਾ ਬਟਾਲਾ ਹੀ ਘੱਟੋ ਘੱਟ ਪੱਚੀ ਐਮਜੀਐਫ ਦੇਗਾ ਇਹਨਾਂ ਨੂੰ। ਮੈਂ ਇਸ ਗੱਲ ਤੇ ਮਾਣ ਮਹਿਸੂਸ ਕਰਦਾ ਕਿ ਸਾਡਾ ਬਟਾਲਾ ਸਾਡੀ ਕਿਸੇ ਗੱਲ ਤੋਂ ਅ, ਪਿੱਛੇ ਨਹੀਂ ਹੁੰਦਾ। ਪਠਾਨਕੋਟ ਹੈ, ਬਾਕੀ ਸਾਰੇ ਹਲੇ ਡਿਸਟ੍ਰਿਕਟ ਬਹੁਤ ਵੱਡਾ ਹੈ ਤੇ ਅਚੀਵਮੈਂਟ ਅਸੀਂ ਕਰਾਂਗੇ ਤੇ ਸਾਡੇ ਵੀ ਐਮ ਸੀ ਸੀ ਸਾਡਾ ਪੂਰਾ ਸਾਥ ਦੇਣਗੇ ਕਿਉਂਕਿ ਉਹਨਾਂ ਨੇ ਆਪਣੇ ਟਾਈਮ 'ਤੇ ਸੌ ਐਮਜੀਐਫ ਬਣਾਇਆ ਤੇ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ। ਨਵੀਂ ਕਲੱਬਸ ਜਿਹੜੀਆਂ ਬਣਾਉਣੀਆਂ, ਅਸੀਂ ਪੰਦਰਾਂ ਦਾ ਟਾਰਗੇਟ ਹੈ, ਮੈਂ ਇਹਨਾਂ ਨਾਲ ਗਰੰਟੀ ਕਰਦਾ ਕਿ ਅਸੀਂ ਵੀਹ ਕਲੱਬ ਬਣਾਵਾਂਗੇ। ਉਹਦੇ ਵਾਸਤੇ ਅਸੀਂ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਸਾਡਾ ਜੰਮੂ ਇਸ ਵੇਲੇ ਕਲੱਬ ਨਹੀਂ ਹੈਗੀਆਂ। ਜੰਮੂ ਮੇਰੀ ਇੱਕ ਕਲੱਬ ਬਣੇਗੀ, ਮੈਂ ਘੱਟੋ ਘੱਟ ਤਿੰਨ ਕਲੱਬ ਬਣਾਵਾਂਗਾ ਉੱਥੇ। ਮੈਨੂੰ ਆਪਣੇ ਆਪ 'ਤੇ ਵੀ ਮਾਣ ਹੈ ਤੇ ਆਪਣੇ ਟੀਮ 'ਤੇ ਮਾਣ ਹੈ। ਤੇ ਉਸ ਤੋਂ ਬਾਅਦ ਜਿਹੜੀ ਮੈਂਬਰਸ਼ਿਪ ਗਰੋਥ ਹੈ, ਉਹਦੇ ਵਾਸਤੇ ਜਿਹੜਾ ਤੇਰਾਂ ਸੌ ਇਕੱਤੀ ਮੈਂਬਰ ਤੱਕ ਟਾਰਗੇਟ ਹੈ, ਉਹਦੇ ਵਾਸਤੇ ਪੰਜ ਪੰਜ ਮੈਂਬਰ ਤੇ ਹਰ ਕਲੱਬ ਨੂੰ ਪਾਉਣ ਵਾਸਤੇ ਕਿਹਾ। ਸਾਡੇ ਪਠਾਨਕੋਟ ਦੇ ਹਰ ਕਲੱਬ ਨੇ ਪੰਜ ਪਲੱਸ ਮੈਂਬਰ ਪਾਤੇ ਨੇ, ਬਟਾਲੇ ਦੀਆਂ ਵੀ ਚਾਰ ਪੰਜ ਕਲੱਬਾਂ ਨੇ ਪੰਜ ਪੰਜ ਮੈਂਬਰ ਪਾਤੇ ਨੇ। ਹੋਰ ਵੀ ਡਿਸਟ੍ਰਿਕਟ ਦੇ ਸਾਰਾ ਸਿਸ- ਪਤਾ ਲੱਗ ਜਾਏਗਾ ਕੀ ਕੀ ਉਹਨਾਂ ਦੀ ਅਚੀਵਮੈਂਟਸ ਨੇ ਤੇ ਮੈਂਬਰਸ਼ਿਪ ਗਰੋਥ ਵੀ ਪੂਰੀ ਕਰਾਂਗੇ ਅਸੀਂ। ਟਾਰਗੇਟ ਉਹਨਾਂ ਦਾ ਜੋ ਹੈ ਉਸ ਤੋਂ ਪਲੱਸ ਜਾਵਾਂਗੇ। ਮੈਨੂੰ ਆਪਣੇ ਸਾਰੇ ਡਿਸਟ੍ਰਿਕਟ ਤੇ ਆਪਣੇ ਸਾਰੇ ਡਿਸਟ੍ਰਿਕਟ ਦੇ ਮੈਂਬਰ ਤੇ ਮਾਣ ਹੈ।
ਜਿੱਦਾਂ ਕਿ ਗੋਇਲ ਸਾਹਿਬ ਨੇ ਦੱਸਿਆ ਕਿ ਜਿਹੜਾ ਗਾਂਧੀ ਚੌਂਕ ਵਿੱਚ ਘੰਟਾ ਘਰ ਚੌਂਕ ਜਿਹੜਾ ਹੈ, ਉਹ ਕੀ ਹੈ, ਇੱਕ ਤਰੀਕ ਨੂੰ ਉਦਘਾਟਨ ਕੀਤਾ ਜਾ ਰਿਹਾ। ਸਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਬਸ ਉਹਦੇ ਵਾਸਤੇ ਸਾਰਾ ਅ, ਸਾਡੀ ਜਿਹੜੀ ਉੱਥੇ ਫੋਰ ਸਾਈਡ ਵਾਲੀ ਕਲੌਕ ਹੈ, ਬਾਰਾਂ ਫੁੱਟ ਉੱਚੀ ਜਾਂ ਪੰਦਰਾਂ ਫੁੱਟ ਉੱਚੀ ਹੈ ਸ਼ਾਇਦ, ਤੇ ਉਹ ਆ ਗਈ ਹੈ ਤੇ ਅਸੀਂ ਉਹਦੇ ਵਾਸਤੇ ਐਸਡੀਐਮ ਸਾਹਿਬ ਨੂੰ ਤੇ ਮੇਅਰ ਸਾਹਿਬ ਨੂੰ ਅਸੀਂ ਇੱਕ ਰਿਕੁਐਸਟ ਲੈਟਰ ਸਵੇਰੇ ਦੇ ਰਹੇ ਹਾਂ, ਜਿਹਦੇ ਵਿੱਚ ਜਲਦੀ ਕੰਮ ਸ਼ੁਰੂ ਹੋ ਜਾਏਗਾ।